ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਖਹਿੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਹੁਣ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਬੀਤੇ ਦਿਨੀ ED ਦੇ ਵੱਲੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਚੰਡੀਗੜ੍ਹ ਵਾਲੀ ਕੋਠੀ ਨੂੰ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਅਟੈਚ ਕੀਤਾ ਗਿਆ ਹੈ, ਜਦਕਿ ਸੁਖਪਾਲ ਸਿੰਘ ਖਹਿਰਾ ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਮਿਲ ਚੁੱਕੀ ਹੈ ਅਤੇ ED ਦੇ ਵੱਲੋਂ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਸੀ ਤੇ ਉਹ ਵੀ ਰੱਦ ਹੋ ਗਈ ਸੀਗੀ, ਤੇ ਫਿਰ ED ਅਜਿਹਾ ਕਿਉਂ ਕਰਨ ਦੇ ਲਈ ਬਜਟ ਦਿਸ ਰਹੀ ਹੈ? ਇਸ ਤੇ ਕੀ ਵਿਚਾਰ ਹੈ ਤੁਹਾਡਾ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਦਾ ਐਪੀਸੋਡ ਹੈ ਨਾ, ਇਹ ਬੜਾ ਪੁਰਾਣਾ ਚੱਲ ਰਿਹਾ, 2015 ਤੋਂ ਚੱਲ ਰਿਹਾ।
ਹਾਂਜੀ
ਠੀਕ ਆ।
ਜੀ।
2015 ਦੇ ਵਿੱਚ ਹੀ ਮਤਲਬ ਸ਼੍ਰੋਮਣੀ ਅਕਾਲੀ ਸਰਕਾਰ ਸੀ ਜਦੋਂ ਉਹਨਾਂ ਨੇ ਇਹਨੂੰ ਚੱਕਿਆ ਸੀ, ਗੁਨਾਹਗਾਰ ਬਣਾਇਆ ਸੀ।
ਹੂੰ ਹੂੰ ਹੂੰ
ਲੇਕਿਨ ਉਹ ਗੁਨਾਹ ਦੇ ਵਿੱਚੋਂ ਸਾਫ਼ ਬਰੀ ਹੋ ਗਏ ਸੀਗੇ। ਮਤਲਬ ਗੱਲ ਹੈਗੀ ਕਿ ਇੱਕ ਜਨਤਕ ਨੇਤਾ ਦੇ ਨਾਲ ਕੋਈ ਵੀ ਬੰਦਾ ਫਿਰਦਾ ਜਾਂ ਉਹਦੇ ਇਲਾਕੇ ਦਾ ਬੰਦਾ ਕੋਈ ਕੰਮ ਵੀ ਕਰਦਾ ਹੈਗਾ, ਹੁਣ ਉਹਨਾਂ ਨੂੰ ਥੋੜ੍ਹਾ ਪਤਾ ਕਿ ਇਹ ਬੰਦਾ ਵੀ ਕੰਮ ਕਰਦਾ।
ਹੂੰ ਹੂੰ
ਤੁਸੀਂ ਕੋਈ ਬੰਦਾ ਚੋਰੀ ਕਰਦਾ ਹੈਗਾ ਜਾਂ ਕੋਈ ਬਦਮਾਸ਼ੀ ਕਰਦਾ ਜਾਂ ਉਹ ਚਿੱਟੇ ਦਾ ਕੰਮ ਕਰਦਾ ਸੀਗਾ, ਉਹ ਸੁਖਪਾਲ ਸਿੰਘ ਖਹਿਰੇ ਦਾ ਥੋੜ੍ਹਾ ਜ਼ਿੰਮੇ ਲਾ ਦੇਣਾ ਵੀ ਉਹ ਕੋਲ ਨੇ ਜੀ ਪ੍ਰਾਈਜ਼ ਲਿਆ ਸੀ, ਸਰਟੀਫਿਕੇਟ ਲਿਆ ਸੀ।
ਹੂੰ ਹੂੰ
ਉਹ ਇੱਕ ਨੇਤਾ ਸੀਗਾ ਕਾਂਗਰਸ ਦੇ ਵਿੱਚ, ਜਾਂ ਉਹਨੂੰ ਉਹਨਾਂ ਨੇ ਸਨਮਾਨ ਕੀਤਾ, ਪਰ ਇਹਦਾ ਮਤਲਬ ਇਹ ਨਹੀਂ ਸੀਗਾ ਕਿ ਉਹਦੇ ਨਾਲ ਇਹ ਚੱਲਦਾ।
ਜੀ।
ਉਹ ਸਾਬਤ ਹੋ ਗਿਆ।
ਹੂੰ
ਉਹ ਪਹਿਲੀ FIR ਦੇ ਵਿੱਚ ਹੈ ਹੀ ਨਹੀਂ ਕਿਤੇ ਸੁਖਪਾਲ, ਦੂਜੇ ਦੂਜੇ 'ਚ ਪਾਇਆ ਸੀ।
ਹੂੰ ਹੂੰ ਹੂੰ
ਜੇ ਉਹ ਕੇਸ ਬੰਦ ਹੋ ਗਿਆ ਤੇ ਗਾਂਹ ਜਦੋਂ ਆਏ ਆ ਭਗਵੰਤ ਮਾਨ ਸਾਹਿਬ ਆਏ ਆ, ਭਗਵੰਤ ਮਾਨ ਸਾਹਿਬ ਨੇ ਉਹ ਜਦੋਂ ਪਹਿਲਾਂ ਕੇਸ ਹੋਇਆ ਰੌਲਾ ਬੜਾ ਪਾਇਆ ਵੀ ਬਿਲਕੁਲ ਬੇਇਨਸਾਫੀ ਹੋਈ ਆ, ਇਹ ਇਹਨਾਂ ਨਾਲ ਗਲਤ ਹੋਇਆ ਹੈਗਾ।
ਹਾਂਜੀ। ਹੂੰ
ਤੇ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ ਤੇ ਉਹ ਵਿਰੋਧੀ ਚਲੇ ਗਏ ਤੇ ਭਗਵੰਤ ਮਾਨ ਸਾਹਿਬ ਨੇ ਕੇਸ ਕਰ ਲਿਆ ਉਸੇ ਹੀ ਫਿਰੋਜ਼ਪੁਰ ਦੇ ਵਿੱਚ।
ਹੂੰ ਜੀ।
ਉਹ ਕੇਸ ਕਰਨ ਤੋਂ ਬਾਅਦ ਇਹਨਾਂ ਨੂੰ ਉੱਥੋਂ ਚੱਕ ਵੀ ਲਿਆ ਚੰਡੀਗੜ੍ਹ ਤੋਂ।
ਹੂੰ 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 ਹਾਂਜੀ।
ਚੰਡੀਗੜ੍ਹ ਚੱਕ ਕੇ ਉਹਨਾਂ ਨੂੰ ਜੇਲ੍ਹ 'ਚ ਵੀ ਰੱਖਿਆ, ਜੋ ਕਰ ਸਕਦੇ ਕੀਤਾ।
ਹੂੰ
ਤੇ ਅਖੀਰੀ ਕੀ ਹੋਇਆ, ਹਾਈ ਕੋਰਟ ਨੇ ਇਹਨਾਂ ਨੂੰ ਬਰੀ ਕਰਤਾ।
ਹੂੰ ਬਰੀ ਕਰ ਦਿੱਤਾ ਸੀ ਜੀ।
ਜੇ ਬਰੀ ਹੋ ਗਿਆ ਤੇ ਉਹਨੂੰ ਮਤਲਬ ਜਦੋਂ ਉਹਨਾਂ ਰਿਲੀਜ਼ ਹੋਣਾ ਸੀ, ਰਿਲੀਜ਼ ਹੋਣ ਤੋਂ ਬਾਅਦ ਫਿਰ ਇਹਨਾਂ ਨੇ ਹੋਰ ਕੇਸ 'ਚ ਪਾ ਕੇ ਉਹਨੂੰ ਹੀ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਜੀ।
ਉਹ ਫਿਰ ਬਾਹਰ ਆ ਜਾਂਦੇ ਆ।
ਹੂੰ ਜੀ।
ਠੀਕ ਹੈ, ਲੜਾਈ ਲੜਦੇ ਹੈਗੇ, ਸੱਚ ਦੀ ਲੜਾਈ ਲੜਦੇ, ਜੋ ਸਾਡੇ ਸਾਹਮਣੇ ਦਿਸ ਰਿਹਾ।
ਹਾਂਜੀ। ਹੂੰ
ਫਿਰ ED ਕੋ ਨਹੀਂ ਪਚਿਆ ਵੀ ਸਾਡੀ ਪਰੇਸ਼ਾਨੀ ਹੋ ਗਈ ਵੀ ਇਹ ਜਿਹੜਾ ਕੰਮ ਕੀ ਹੋਇਆ ਕਿਉਂ ਨਹੀਂ।
ਹੂੰ ਹਾਂਜੀ।
ਉਹਨਾਂ ਸੁਪਰੀਮ ਕੋਰਟ ਚੈਲੰਜ ਕਰਤਾ ਹਾਈ ਕੋਰਟ ਦੇ ਫੈਸਲੇ ਨੂੰ।
ਹੂੰ ਹੂੰ
ਸੁਪਰੀਮ ਕੋਰਟ ਨੇ ਉਹ ਹਾਈ ਕੋਰਟ ਦਾ ਫੈਸਲਾ ਜਿਹੜਾ ਸੀਗਾ ਉਹਦੇ ਖਿਲਾਫ ਹੋਇਆ, ED ਦੀ ਉਹ ਜਿਹੜੀ ਅਰਜ਼ੀ ਉਹ ਰੱਦ ਕਰਤੀ ਵੀ ਇਹ ਨਜਾਇਜ਼ ਕਰਦੇ ਤੁਸੀਂ।
ਹੂੰ
ਕੋਈ ED ਦੇ ਸਾਰੇ ਫੈਸਲੇ ਸਹੀ ਨਹੀਂ ਗੇ।
ਹਾਂਜੀ।
ED ਦੇ ਜਿੰਨੇ ਵੀ ਰਿਜ਼ਲਟ ਆਏ ਆ, ਕੇਂਦਰੀ ਜਿੰਨੀਆਂ ਵੀ ਏਜੰਸੀਆਂ ਦੇ ਰਿਜ਼ਲਟ ਆਏ ਹੈਗੇ ਆ, ਉਹ ਇੱਦਾਂ ਹੀ ਆਏ ਆ।
ਹੂੰ
ਔਰ ED ਦੇ ਬੰਦੇ ਕਈ ਮਤਲਬ ਸ਼ੁਕਰ ਫਸ ਵੀ ਗਏ ਹੈਗੇ ਆ।
ਹਾਂਜੀ।
ਠੀਕ ਆ, ਪਰ ਰੋਜ਼ ਸੁਣਦੇ ਆ।
ਜੀ ਜੀ ਜੀ।
ED ਹੁਣ ਮਤਲਬ ਪੂਰੀ ਇਹ ਤਾਂ ਕਹਿਤਾ ਹੀ ਹਾਈ ਕੋਰਟ ਨੇ ਵੀ, ਸੁਪਰੀਮ ਕੋਰਟ ਨੇ ਵੀ ਆਖਿਆ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਹੈਗੀਆਂ ਇਹ ਤੇ ਤੋਤੇ ਆ ਪਿੰਜਰੇ ਦੇ ਸਰਕਾਰਾਂ ਦੇ, ਜਿਹਨੂੰ ਮਰਜ਼ੀ ਆਪੋਜੀਸ਼ਨ ਨੂੰ ਖਰਾਬ ਕਰਨ ਲਈ ਕੀਤਾ ਜਾਂਦਾ।
ਹੂੰ ਹੂੰ ਜੀ।
ਕਦੀ ਸਰਕਾਰ ਦਾ ਬੰਦਾ ਫੜਿਆ ਕਦੀ?
ਹੂੰ
ਪਿਛਲੇ 2014 ਤੋਂ ਲੈ ਕੇ ਅੱਜ ਤੱਕ ਦੱਸੋ ਵੀ ਭਾਜਪਾ ਦਾ ਰਾਜ ਆ, ਮੋਦੀ ਸਰਕਾਰ ਦਾ, ਮੋਦੀ ਸਰਕਾਰ ਦੇ ਸਾਰੇ ਹੀ ਮੰਤਰੀ, ਸੰਤਰੀ, MLA, ਉਹ ਕਮਾਲ ਦੀ ਗੱਲ ਦੁੱਧ ਉੱਤੇ ਆ,
ਹੂੰ। ਹੂੰ, ਬੇਦਾਗ ਆ ਜੀ।
ਹਨਾ।
ਹੂੰ।
ਆਪੋਜੀਸ਼ਨ ਹੋਣ ਦਾ ਸਿਰਫ ਇਹੀ ਉਹਨਾਂ ਨੂੰ ਸਿਲਾ ਵਾ ਕਿ ਜਿਹੜਾ ਬੰਦਾ ਬੋਲਦਾ ਕਿਉਂ ਆ, ਉਹਦੀ ਜ਼ੁਬਾਨ ਕਿਵੇਂ ਬੰਦ ਕਰਨੀ ਆ, ਠੀਕ ਹੈ ਨਾ।
ਹੂੰ। ਹੂੰ। ਬਿਲਕੁਲ ਜੀ।
ਇਹ ਦੇਖ ਰਹੇ ਆਪਾਂ ਸਾਹਮਣੇ।
ਹੂੰ। ਜੀ।
ਹੁਣ ਇਹ ਉੱਥੋਂ ਵਾਪਸ ਆ ਗਿਆ ਤੇ ਹੁਣ ਉਹਨਾਂ ਨੇ ਕੀ ਕੀਤਾ, ਕੱਲ੍ਹ ਖਹਿਰਾ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਮੈਨੂੰ ਨਹੀਂ ਪਤਾ, ਮੈਨੂੰ ਕੋਈ ਨੋਟਿਸ ਨਹੀਂ ਆਇਆ, ਲੇਕਿਨ ਮੀਡੀਆ ਤੋਂ ਮੈਨੂੰ ਪਤਾ ਲੱਗਾ, ਠੀਕ ਹੈ ਨਾ।
ਹੂੰ। ਹੂੰ, ਹੂੰ। ਹਾਂਜੀ। ਜੀ, ਜੀ, ਜੀ।
ਜੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਕੋਠੀ ਹੈਗੀ ਆ ਉਹ 3 ਕਰੋੜ 80 ਲੱਖ ਦੀ ਆ, ਠੀਕ ਹੈ ਨਾ, ਵੀ ਉਹ ਉਹਨੂੰ ਅਟੈਚ ਕੀਤਾ ਕਿ ਉਹ ਜਿਹੜਾ ਪੈਸੇ ਦਾ ਲੈਣ ਦੇਣ ਚੱਲਦਾ ਸੀਗਾ, ਉਸ ਲੈਣ ਦੇਣ ਦੇ ਵਿੱਚ ਕੋਠੀ ਬਣੀ ਆ, ਠੀਕ ਆ।
ਹੂੰ। ਜੀ। ਹੂੰ। ਜੀ।
ਕੇਸ ਕਦੋਂ ਦਾ? 2015 ਦਾ।
15 ਦਾ ਜੀ।
ਕੋਠੀ ਹੈਗੀ 1990 ਦੀ।
ਹੂੰ।
ਜਿਹੜੀ 1990 ਦੀ ਕੋਠੀ ਆ ਜਾਂ ਜਗ੍ਹਾ ਉਹਦੀ ਚੱਲਦੀ ਆ ਲਈ, ਉਹਦੀ ਪੁਰਖਿਆਂ ਦੀ ਆ, ਹਨਾ, ਉਹਨੂੰ ਕਿੱਦਾਂ ਅਟੈਚ ਕਰ ਲੈਣਗੇ ਹੁਣ,
ਹੂੰ। ਜੀ। ਹੂੰ। ਸਵਾਲ ਆ ਜੀ। ਹੂੰ, ਜੀ।
ਹਨਾ ਜੀ। ਤੁਸੀਂ ਜਾਂ ਤੇ 2015 ਤੋਂ ਬਾਅਦ ਉਹਨੇ ਕੋਠੀ ਬਣਾਈ ਆ, ਠੀਕ ਆ, ਉਹ ਕੋਈ ਗੱਲ ਮਤਲਬ ਕਾਲੀ ਕਮਾਈ ਸੀਗੀ ਤੈਨੇ ਬਣਾ ਲਈ।
ਹਾਂਜੀ, ਬਿਲਕੁਲ। ਜੀ। ਹੂੰ।
ਜਦੋਂ 15 ਤੋਂ 20 25 ਸਾਲ ਪਹਿਲਾਂ ਉਹਦੀ ਬਿਲਡਿੰਗ ਹੈ ਨਾ, ਕੋਠੀ ਆ, ਉਹਦੇ ਫਾਦਰ ਵੀ ਰਹੇ, ਮੰਤਰੀ ਰਹਿ ਗਏ ਆ, ਤੁਸੀਂ ਉਹਨੂੰ ਕਿੱਦਾਂ ਅਟੈਚ ਕਰ ਰਹੇ ਹੈਗੇ ਆ?
ਹੂੰ। ਹੂੰ।
ਹੁਣ ਇਸ ਗੱਲ ਨੂੰ ਕਾਂਗਰਸ ਦੇ ਜਿਹੜੇ ਸੁੱਖੀ ਰੰਧਾਵਾ ਉਹਨਾਂ ਨੇ ਗੱਲ ਚੱਕੀ ਆ, ਉਹਨਾਂ ਹਮਾਇਤ ਤੇ ਖੜੇ ਹੋਏ ਉਹਦੇ ਹੱਕ ਦੇ ਵਿੱਚ ਵੀ ਆਹ ਕੀ ਗੱਲ ਕਰਦੇ ਤੁਸੀਂ,
ਜੀ। ਹੂੰ।
ਮਤਲਬ ਕੋਈ ਤੇ ਗੱਲ ਕਰੋ, ਇਹ ਥੋੜ੍ਹਾ ਵੀ ਕਿਸੇ ਦੇ ਹੁਣ ਘਰ ਬਣਿਆ ਹੋਇਆ ਵਾ, ਪਿਤਾ ਪੁਰਖੀ ਦੀ ਜ਼ਮੀਨ ਹੈਗੀ, ਨਹੀਂ ਜੀ ਉਹਨੂੰ ਵੀ ਅਟੈਚ ਕਰ ਦਿਓ, ਉਹਨੂੰ ਅਟੈਚ ਕਰ ਦਿਓ, ਹੈ ਨਾ।
ਹੂੰ। ਹੂੰ। ਜੀ।
ਮਤਲਬ ਉਹਦੇ ਵਿੱਚ ਵੀ ਖਾਲੀ ਜਾਣਗੇ। ਜੇ ਇੱਥੇ ਪੰਜਾਬ ਦੇ ਇੰਚਾਰਜ ਬਣਾਏ, ਕਹਿੰਦੇ ਭੁਪੇਸ਼ ਬਣੇ ਆ ਬਘੇਲ, ਉਹਦੇ ਵੀ ED ਪਾਇਆ, ਉਹਦੇ ਵੀ ਘਰ ਤੇ ਕੋਈ ਅਟੈਚ ਕੀਤਾ ਉਹਨਾਂ ਨੇ, ਉੱਥੋਂ ਖਾਲੀ ਇੱਥੇ ਵਾਪਸ ਆ ਗਏ, ਕੋਈ ਨਿਕਲਿਆ ਕੁਝ ਨਹੀਂ।
ਹਾਂਜੀ। ਜੀ। ਹੂੰ। ਹੂੰ। ਹੂੰ।
ਹੁਣ ਉਹ ਕਹਿੰਦੇ ਆ ਕਿ ਕੇਂਦਰ ਸਰਕਾਰ ਦੀ ਨੀਤੀ ਇਹ ਹੈਗੀ ਆ ਕਿ 2027 ਦੇ ਵਿੱਚ ਭਾਜਪਾ ਦੇ ਪੈਰ ਲਾਉਣ ਲਈ ਜਿਹੜੇ ਕਾਂਗਰਸੀਆਂ ਨੂੰ ਪਰੇਸ਼ਾਨ ਕਿਵੇਂ ਕੀਤਾ ਜਾਵੇ, ਉਹ ਦੋਸ਼ ਲਾ ਰਹੇ ਆ, ਹਨਾ ਜੀ।
ਹੂੰ।
ਹੁਣ ਉਹ ਦੋਸ਼ ਸੱਚ ਵਾ ਕਿ ਸਹੀ ਹੈ ਤਾਂ ਸਮਾਂ ਦੱਸੂ ਨਾ, ਲੇਕਿਨ ਉਹਨਾਂ ਵੱਲੋਂ ਦੋਸ਼ ਲੱਗਿਆ ਜਾ ਰਿਹਾ।
ਹੂੰ। ਜੀ।
ਔਰ ਜਦੋਂ ਅਸੀਂ ਉਹਦਾ ਦੇਖਦੇ ਹਾਂ, ਅਤੀਤ ਵੇਖਦੇ ਹਾਂ, ਅਤੀਤ ਦੀਆਂ ਪੈੜਾਂ 'ਤੇ ਚੱਲਦੇ ਹੋਏ ਨਿਸ਼ਾਨਦੇਹੀ ਕਰਦੇ ਹਾਂ, ਤੇ ਫਿਰ ਸੁਖਪਾਲ ਸਿੰਘ ਖਹਿਰੇ ਨਾਲ ਧੱਕਾ ਹੀ ਹੋ ਰਿਹਾ ਸੀ, ਠੀਕ ਹੈ ਨਾ।
ਹੂੰ। ਹੂੰ, ਨਾ ਇਨਸਾਫੀ ਹੋ ਰਹੀ ਹੈ। ਜੀ।
ਅੱਜ ਉਹ ਅੰਦਰੂਨੀ ਆਪਣੇ ਕੋਈ ਕਾਂਗਰਸ ਦੇ ਰਾਜਨੇਤਾ ਦੇ ਬਾਰੇ ਵੀ ਉਹ ਗੱਲ ਉੱਠ ਰਹੀ ਹੈ ਵੀ ਉਹਨੇ ਕਰਾਇਆ ਜੇ ਇਹਨੇ ਕਰਾਇਆ, ਇਹ ਗੱਲ ਇਹ ਫਜ਼ੂਲ ਹੈਗੀ ਹੈ।
ਹੂੰ।
ਗੱਲ ਹੈਗੀ ਕਿ ED ਨੇ ਜ਼ਿੰਮੇਵਾਰੀ ਕੀ ਨਿਭਾਈ।
ਹੂੰ।
ਗੱਲ ਇਹ ਨਹੀਂ ਕਿ ED ਨੂੰ ਮੈਂ ਕੀ ਕਿਹਾ, ਮੈਂ ਚੁਗਲੀ ਕੀ ਕੀਤੀ ਹੈ, ਕਿਸੇ ਹੋਰ ਨੇਤਾ ਨੇ ਕੀ ਕੀਤੀ ਹੈ, ਗੱਲ ਇਹ ਨਹੀਂ।
ਹਾਂਜੀ।
ED ਕੀ ਜ਼ਿੰਮੇਵਾਰੀ ਨਿਭਾ ਰਹੀ ਹੈਗੀ ਹੈ ਕਿ 1990 ਦੀ ਬਣੀ ਪ੍ਰਾਪਰਟੀ ਵੀ ਤੁਸੀਂ 2015 'ਚ ਜੋੜ ਦੋਗੇ,
ਹੂੰ। ਬਿਲਕੁਲ ਜੀ।
ਹੈ ਨਾ।
ਹੂੰ।
ਕਹਿੰਦੇ ਭਾਵੇਂ ਉਹ 3 ਕਰੋੜ 80 ਲੱਖ ਦੀ ਕੋਠੀ ਹੈਗੀ ਅੱਜ, ਜੇ ਉਹਨੂੰ ਬਾਜ਼ਾਰ ਦੀ ਕੀਮਤ ਦੇਖੀਏ ਤੇ 4 ਗੁਣਾ ਵੱਧ ਵੀ ਹੋ ਸਕਦੀ ਹੈ, ਹੈ ਨਾ ਜੀ।
ਹੂੰ। ਜੀ। ਹਾਂਜੀ।
ਪਰ ਗੱਲ ਹੈਗੀ ਕਿ ਹੈ ਕਦੋਂ ਦੀ।
ਹੂੰ।
ਹੁਣ ਆਮ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਰਿਹਾ ਹੈਗਾ। ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਵਧੀਆ ਹੈਗੀਆਂ, ਪਰੇਸ਼ਾਨੀ 'ਚ ਪੈਂਦੇ ਹੈਗੇ ਆ, ਲੇਕਿਨ ਉਹ ਬਹੁਤ ਮੁਸ਼ਕਲਾਂ 'ਚ ਪਏ ਹੈਗੇ ਆ ਔਰ ਬਹੁਤ ਪਰੇਸ਼ਾਨੀ 'ਚ ਪਏ ਹੈਗੇ ਆ, ਕਿਉਂਕਿ ਉਹਦੇ ਕੋਲ ਸੱਚ ਹੈਗਾ।
ਜੀ। ਹੂੰ। ਜੀ, ਉਹਨਾਂ ਨੂੰ ਪਾਰ ਕਰਕੇ ਬਾਹਰ ਵੀ ਆਉਂਦੇ ਨੇ।
ਉਹ ਹਾਂ, ਉਹਦੇ ਕੋਲ ਸੱਚ ਹੈਗਾ, ਉਹ ਬੁਲਾਰਾ ਹੈਗਾ, ਉਹ ਸਪੋਕਸਮੈਨ ਹੈਗਾ।
ਜੀ।
ਉਹ ਮਤਲਬ ਨਾ ਹੁਣ ਜਦੋਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇਹ ਗੱਲ ਚੱਕੀ ਹੈਗੀ ਆ, ਤੇ ਉਹਨਾਂ ਨੂੰ ਲੱਗਦਾ ਕਿ ਅੰਦਰ ਖਾਤੇ ਇਹਨਾਂ ਨੇ ਉਹ ਨਸ਼ਿਆਂ ਦੀ ਗੱਲ ਨਾਲ ਚੱਕੀ ਹੈਗੀ ਆ ਵੀ ਉਹ ਵੀ ਵਿੱਚ ਚੱਕ ਲਓ, ਵੀ ਉਸ ਰੌਲਾ ਪੈ ਜਾਊਗਾ।
ਹੂੰ। ਹਾਂਜੀ। ਹੂੰ।
ਰੌਲੇ ਇੱਦਾਂ ਨਹੀਂ ਪੈਣਾ, ਠੀਕ ਹੈ ਨਾ।
ਹੂੰ।
ਦੂਜੀ ਗੱਲ ਹੈਗੀ ਕਿ ਕਾਂਗਰਸ ਦੇ ਜੇ ਨਾ ਸੁੱਖੀ ਰੰਧਾਵਾ ਨੇ ਤੇ ਗੱਲ ਚੱਕੀ ਹੈਗੀ ਆ, ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਸਾਰੀ ਹੀ ਸੁਖਪਾਲ ਦੀ ਪਿੱਠ 'ਤੇ ਖੜ੍ਹ ਜੂਗੀ, ਕਿਉਂਕਿ ਕਾਂਗਰਸ ਵਿੱਚ ਫੁੱਟ ਇਸ ਕਦਰ ਪੈ ਚੁੱਕੀ ਆ ਕਿ ਉਹ ਕਹਿੰਦੇ ਚਲ ਉਹ ਫਸਿਆ ਅਸੀਂ ਬਚੇ
ਹੂੰ। ਹੂੰ। ਹੂੰ।
ਸਾਰੇ। ਪਿਛਲੇ ਦਿਨ ਕਿਸੇ ਨੇ ਸਵਾਲ ਕੀਤਾ ਪਿਛਲੇ ਦਿਨੀ, ਉਹਨਾਂ ਚਾਰ ਫਿਗਰ ਦਿੱਤੀਆਂ ਹੈ ਨਾ, ਸੁੱਖੀ ਰੰਧਾਵਾ,
ਹਾਂਜੀ। ਜੀ। ਹੂੰ। ਹੂੰ।
ਬਾਜਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਰਾਣਾ, ਇੱਕ ਚਰਨਜੀਤ ਚੰਨੀ, ਪੰਜ ਫਿਗਰ ਦਿੱਤੀਆਂ।
ਜੀ। ਹੂੰ। ਹੂੰ। ਜੀ।
ਚਰਨਜੀਤ ਚੰਨੀ ਵਿੱਚ ਵੀ ਇਹਨਾਂ ਚੋਂ ਅਗਲਾ ਪ੍ਰਧਾਨ ਕਿਹੜਾ ਹੋਊਗਾ, ਹੈ ਨਾ।
ਅੱਛਾ ਜੀ। ਹੂੰ।
ਅਤੇ ਮੈਂ ਉਹਦੇ ਕਮੈਂਟ ਪਾਤਾ, ਮੈਂ ਕਹਿੰਦਾ ਜੋ ਕੋਈ ਵੀ ਕਾਬਲ ਨਹੀਂ
ਹੂੰ।
ਪੰਜਾਬ ਦੇ ਪ੍ਰਧਾਨ ਬਣਨ ਲਈ, ਇਹਨਾਂ ਪੰਜਾਂ 'ਚੋਂ ਕੋਈ ਵੀ ਕਾਬਲ ਨਹੀਂ।
ਹੂੰ।
ਕਿਉਂ? ਕਿਉਂਕਿ ਸਾਰਿਆਂ ਦੀ ਗੁੱਟਬਾਜੀ ਆ।
ਹੂੰ।
ਰੰਧਾਵਾ ਨੂੰ ਬਾਜਵਾ ਨਹੀਂ ਸਹਿਣ ਕਰਦਾ,
ਹੂੰ।
ਬਾਜਵਾ ਨੂੰ ਵੜਿੰਗ ਨਹੀਂ ਸਹਿਣ ਕਰਦਾ, ਵੜਿੰਗ ਨੂੰ ਚੰਨੀ ਨਹੀਂ ਸਹਿਣ ਕਰਦਾ,
ਹੂੰ। ਆਪਸ ਦੇ ਵਿੱਚ ਹੀ ਨਹੀਂ ਇਹਨਾਂ ਦੀ ਹੈਗੀ ਬਣਦੀ ਤਾਂ ਫਿਰ।
ਹੈ ਨਾ। ਇਹ ਚੰਨੀ, ਰੰਧਾਵੇ, ਬਾਜਵੇ ਸਾਰੇ ਹੀ ਵੜਿੰਗ ਹੋਣੀ ਸਾਰੇ ਰਾਣੇ ਨੂੰ ਸਹਿਣ ਨਹੀਂ ਕਰਦੇ।
ਹੂੰ। ਜੀ।
ਰਾਣਾ ਗੁਰਜੀਤ ਸਿੰਘ ਭਾਵੇਂ ਕਹਿੰਦਾ ਕਿ ਮੇਰੇ ਕੋਲ ਨਵੀਂ ਸੋਚ ਨਵਾਂ ਪੰਜਾਬ ਲੈ ਕੇ ਆ ਰਿਹਾ ਹੈਗਾ, ਪਰ ਇਕੱਲਾ ਲੈ ਕੇ ਆ ਰਿਹਾ, ਠੀਕ ਆ।
ਹਾਂਜੀ। ਹੂੰ। ਜੀ।
ਪਰ ਆਪਸ ਵਿੱਚ ਇਹਨਾਂ ਦੇ 20-20 ਗਰੁੱਪ ਬਣੇ ਹੋਏ ਆ, ਅਤੇ ਇਹ ਕਿਹਨੂੰ ਲੈ ਕੇ ਆਉਣਗੇ?
ਹੂੰ।
ਇਸ ਕਰਕੇ ਮੈਨੂੰ ਲੱਗਦਾ ਕਿ ਸੁਖਪਾਲ ਖਹਿਰੇ ਦੇ ਨਾਲ ਇਹ ਸਾਰੇ ਪੰਜੇ ਖੜ੍ਹ ਜਾਣਗੇ ਆ ਕੇ, ਹੈ ਨਾ।
ਹੂੰ।
ਮਤਲਬ ਉਹ ਤਾਂ ਪ੍ਰਚਾਰ ਦੇਣਗੇ, ਜੇ ਤੁਸੀਂ ਕਿਤੇ ਕੈਮਰਾ ਮੂਹਰੇ ਕਰਤਾ ਉਹਦੇ, ਤਾਂ ਉਹ ਕਹਿਣਗੇ ਵੀ ਅਸੀਂ ਧੱਕਾ ਹੋ ਰਿਹਾ, ਗਲਤ ਹੈਗੀ ਆ, ਅਤੇ ਰਾਤ ਨੂੰ ਜਸ਼ਨ ਮਨਾਉਂਦੇ ਆ ਖੂਫੀਆ ਦੂਜੇ 'ਤੇ ਫਸਣ 'ਤੇ, ਵੀ ਸਾਡੀ ਲਾਈਨ 'ਚੋਂ ਇਹ ਬਾਹਰ ਨਿਕਲ ਜਾਵੇ, ਠੀਕ ਹੈ ਨਾ।
ਹਾਂਜੀ। ਹੂੰ। ਬਿਲਕੁਲ, ਬਿਲਕੁਲ। ਰੇਸ ਚੋਂ ਬਾਹਰ ਹੋ ਗਿਆ ਜੀ।
ਹਾਂ, ਰੇਸ ਤੋਂ ਬਾਹਰ ਹੋ ਜਾਵੇ, ਪਰ ਕੀ ਕਰੋਗੇ ਇੱਥੇ ਤੁਸੀਂ?
ਹੂੰ। ਹੂੰ।
ਇਸ ਕਰਕੇ ਮੈਨੂੰ ਲੱਗਦਾ ਨਹੀਂ ਗਾ ਕਿ ਪਾਰਟੀ 'ਚ ਇਕਜੁੱਟਤਾ ਹੋਵੇ, ਪਾਰਟੀ ਕਿਸੇ ਨੂੰ ਚੰਗਾ ਕਰਦੀ ਹੋਵੇ। ਲੇਕਿਨ ਇਹ ਵੀ ਗੱਲ ਹੈਗੀ ਆ ਕਿ ਮੈਂ ਸਰਟੀਫਿਕੇਟ ਆਪਾਂ ਨਹੀਂ ਦੇ ਸਕਦੇ ਕਿ ਸੁਖਪਾਲ ਸਿੰਘ ਖਹਿਰਾ ਪੂਰੇ ਪਾਕ ਦਾਮਨ ਵਾਲੇ ਹੈਗੇ ਆ, ਇਹ ਨਹੀਂ ਮੈਂ ਕਹਿ ਸਕਦਾ, ਹੈ ਨਾ।
ਹੂੰ। ਹੂੰ, ਹੂੰ।
ਜੇ ਕਿਤੇ ਧੂੰਆਂ ਨਿਕਲਿਆ ਅੱਗ ਹੈਗੀ ਆ, ਠੀਕ ਆ, ਜੇ ਕਿਤੇ ਨਾ ਕਿਤੇ ਗੱਲ ਹੋ ਸਕਦੀ ਆ ਜਿਹੜੀ ਗੱਲ ਹੈਗੀ ਆ, ਪਰ ਜਿਸ ਕੇਸ ਵਿੱਚੋਂ ਉਹ ਬੰਦਾ ਸੁਪਰੀਮ ਕੋਰਟ ਤੱਕ ਬਰੀ ਹੋ ਚੁੱਕਾ, ਉਸੇ ਕੇਸ ਵਿੱਚ ਲਿਆ ਕੇ ਉਹਨੂੰ ਫਿਰ ਜੋੜਿਆ ਜਾਵੇ, ਇਹ ਮਹਾਂਪਾਪ ਆ।
ਹੂੰ। ਜੀ। ਹੂੰ। ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।